ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਜੰਟ ਨਸੇਹਾ ਤੇ ਅਸੀਂ ਅੱਜ ਜਾ ਰਹੇ ਹਾਂ ਸ਼੍ਰੀ ਹੇਮਕੁੰਟ ਸਾਹਿਬ ਧਾਰਮਿਕ ਯਾਤਰਾ ਤੇ। ਮੇਰੇ ਨਾਲ ਹੈ ਦਵਿੰਦਰ ਗਿੱਲ ਮਸੀਤਾ ਤੇ ਅਸੀਂ ਪ੍ਰੋਗਰਾਮ ਬਣਾਇਆ ਗਾ ਬਾਈਕ ਤੇ ਜਾਣ ਦਾ। ਪਿੰਡੋਂ ਚੱਲ ਕੇ ਰੁਕਾਂਗੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ, ਉਸ ਤੋਂ ਬਾਅਦ ਅਗਲੇ ਦਿਨ ਦੀ ਯਾਤਰਾ ਸ਼ੁਰੂ ਕਰਾਂਗੇ ਹੇਮਕੁੰਟ ਸਾਹਿਬ। ਸਮਾਂ ਹੋਇਆਗਾ ਸਵੇਰੇ 6:30 ਦਾ। 6:30 ਵਜੇ ਪਿੰਡੋਂ ਚੱਲ ਪਏ ਹਾਂ, ਵਾਇਆ ਮਾਨਸਾ ਹੋ ਕੇ, ਭਵਾਨੀਗੜ੍ਹ ਹੋ ਕੇ ਤੇ ਰੁਕਾਂਗੇ ਪਰਮੇਸ਼ਰ ਦੁਆਰ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਨੇ? ਠੀਕ ਠਾਕ ਹੋ? ਪਿੰਡੋਂ ਚੱਲ ਕੇ ਗੁਰਦੁਆਰਾ ਪਰਮੇਸ਼ਰ ਦਵਾਰ ਪਹੁੰਚੇ ਹੋਏ ਆ। ਦਰਸ਼ਨ ਮੇਲੇ, ਨਤਮਸਤਕ ਹੋਏ ਆ, ਲੰਗਰ ਪਾਣੀ ਛਕ ਲਿਆ ਇੱਥੇ ਤੇ ਇੱਥੋਂ ਰਵਾਨਾ ਹੋਣਾ ਹੈਗਾ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਹੇਮਕੁੰਟ ਨੂੰ ਜਾਣ ਵਾਸਤੇ। ਸਫ਼ਰ ਬਹੁਤ ਸੋਹਣਾ ਰਿਹਾ। ਘੱਟੋ ਘੱਟ ਪਿੰਡੋਂ ਚੱਲ ਕੇ 125 ਕਿਲੋਮੀਟਰ ਦੂਰ ਪਹੁੰਚੇ ਹੋਏ ਆ। ਇੱਥੇ ਦਰਸ਼ਨ ਦੀਦਾਰੇ ਕੀਤੇ ਆ, ਲੰਗਰ ਪਾਣੀ ਛਕਿਆ, ਫਰੈਸ਼ ਹੋਏ ਆ ਤੇ ਅੱਗੇ ਨੂੰ ਰਵਾਨਾ ਕਰਦੇ ਆ। ਤੁਸੀਂ ਜੁੜੇ ਰਹੋ ਇਸ ਬਲੌਗ ਦੇ ਨਾਲ। ਤੁਹਾਨੂੰ ਸ਼੍ਰੀ ਹੇਮਕੁੰਟ ਸਾਹਿਬ ਦੇ ਦਰਸ਼ਨ, ਹੋਰ ਜਗ੍ਹਾਵਾਂ, ਹਿਸਟੋਰੀਕਲ ਪਲੇਸਿਸ, ਪੁਰਾਣੀਆਂ ਜਗ੍ਹਾਵਾਂ ਤੁਹਾਨੂੰ ਦਿਖਾਉਣੀਆਂ ਨੇ। ਜੁੜੇ ਰਹੋ ਇਸ ਚੈਨਲ ਦੇ ਨਾਲ, ਇਸ ਪੇਜ ਦੇ ਨਾਲ। ਗੁਰਦੁਆਰਾ ਪਰਮੇਸ਼ਰ ਦਵਾਰ ਤੋਂ ਚੱਲ ਕੇ ਅਸੀਂ ਰਾਜਪੁਰਾ ਪਹੁੰਚਣ ਵਾਲੇ ਆਂ। ਉਸ ਤੋਂ ਬਾਅਦ ਅੰਬਾਲੇ ਵਾਲਾ ਰੋਡ, ਹਾਈਵੇ, ਰਿਸ਼ੀਕੇਸ਼ ਪਹੁੰਚਣਾ ਹੈਗਾ। ਲਗਭਗ ਇੱਥੋਂ 250 ਕਿਲੋਮੀਟਰ ਦੂਰ ਹੈਗਾ। 5 ਘੰਟੇ ਲੱਗ ਜਾਣਗੇ।
ਲਗਭਗ 3, 3:30 ਜਾਂ 4 ਵਜੇ ਪਹੁੰਚਿਆ ਜਾ ਸਕਦਾ ਹੈਗਾ ਰਿਸ਼ੀਕੇਸ਼। ਰਿਸ਼ੀਕੇਸ਼ ਸਟੇ ਕਰਨੀ ਹੈ, ਆਲਾ ਦੁਆਲਾ ਨਹੀਂ ਦੇਖਣਾਗਾ, ਰੈਸਟ ਕਰਕੇ ਸਵੇਰੇ ਚਾਲੇ ਪਾਉਣੇ ਆ ਗੋਬਿੰਦ ਘਾਟ ਵੱਲ। ਰਿਸ਼ੀਕੇਸ਼ ਦਾ ਜਿਹੜਾ ਮੌਸਮ ਚੇਂਜ ਹੋਊਗਾ, ਇੱਥੇ ਤਾਂ ਹੁਣ ਪੂਰੀ ਗਰਮੀ ਵਰੀ ਜਾਂਦੀ ਹੈ, ਹਾਲਾਂਕਿ 10:45 ਦਾ ਟਾਈਮ ਹੋ ਗਿਆ ਤੇ ਗਰਮੀ ਬਹੁਤ ਹੈਗੀ ਹੈ। ਰਾਜਪੁਰਾ ਪਹੁੰਚੇ ਹੋਏ ਆ ਜੀ ਪਿੰਡੋਂ ਚੱਲ ਕੇ, ਤੇ ਇੱਥੇ ਛਬੀਲ ਲਾਈ ਹੋਈ ਆ ਨੌਜਵਾਨਾਂ ਨੇ ਸ਼ਹੀਦਾਂ ਦੀ ਯਾਦ ਦੇ ਵਿੱਚ। ਜਲ ਪਾਣੀ ਛਕ ਕੇ ਗੁਰੂ ਤੇਗ ਬਹਾਦਰ ਜੀ ਦੇ 350ਵੇਂ ਸ਼ਹੀਦੀ ਸ਼ਤਾਬਦੀ ਦੇ ਸੰਬੰਧ ਦੇ ਵਿੱਚ ਨਾਲੇ ਜਲ ਪਾਣੀ ਛਕ ਲਿਆ, ਨਾਲੇ ਥੋੜ੍ਹਾ ਜਿਹਾ ਰੈਸਟ ਹੋ ਗਈ। ਤੇ ਅੰਬਾਲਾ ਪਹੁੰਚਣ ਵਾਲੇ ਹਾਂ ਅਸੀਂ, ਬਸ 25 ਕੁ ਕਿਲੋਮੀਟਰ ਹੈਗਾ ਇੱਥੋਂ। ਮੇਰਾ ਸਾਥੀ ਦਵਿੰਦਰ ਸਿੰਘ, ਦਵਿੰਦਰ ਗਿੱਲ ਤੇ ਡਰਾਈਵਰ ਬਣਿਆ ਹੋਇਆ ਹੈਗਾ, ਚਾਲਕ ਬਣਿਆ ਹੋਇਆ ਹੈਗਾ। ਦਵਿੰਦਰ, ਕਿਵੇਂ ਹੈ?
ਹਾਂਜੀ,
ਠੀਕ ਹੈ ਸਫ਼ਰ? ਠੀਕ ਹੈ?
ਸਫ਼ਰ ਬਹੁਤ ਵਧੀਆ ਜੀ।
ਅੱਛਾ, ਕੋਈ ਤਕਲੀਫ ਤਾਂ ਨਹੀਂ ਗਈ?
ਹਾਂਜੀ, ਤਕਲੀਫ ਫਿਲਹਾਲ ਤਾਂ ਨਹੀਂ ਹੋ ਰਹੀ, ਅੱਗੇ ਜਾ ਕੇ ਦੇਖਦੇ ਹਾਂ ਕੀ ਬਣਦਾ।
ਅੱਛਾ, ਠੀਕ ਹੈ। ਅਬ ਅੱਗੇ ਵੀ ਕੀ ਬਣਨਾ ਹੈਗਾ? 200 150 ਕਿਲੋਮੀਟਰ ਆਪਾਂ ਆ ਗਏ।
ਕੋਈ ਮਾੜੀ ਮੋਟੀ ਤਕਲੀਫ ਹੋਈ ਤਾਂ ਹਾਂ, ਰੱਬ ਦਾ ਨਾਮ ਲੈ ਕੇ ਆਪਾਂ ਪਹੁੰਚ।
ਹਾਂ, ਬਿਲਕੁਲ ਬਿਲਕੁਲ। ਚਲੋ ਠੀਕ ਹੈ, ਚੱਲ ਗਏ ਫਿਰ ਆਪਾਂ।
ਹਾਂਜੀ ਹਾਂਜੀ ਬਾਈ ਜੀ,
ਓਕੇ, ਚਲੋ ਚਾਬੀ ਲਾਓ। ਲਓ ਜੀ, ਅੰਬਾਲੇ ਤੋਂ ਚੱਲ ਕੇ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਰੁਕੇ ਹੋਏ ਆ ਪੰਪ ਤੇ, ਫਰੈਸ਼ ਹੋਣਾ ਸੀਗਾ ਤੇ ਉਸ ਤੋਂ ਬਾਅਦ ਕੁਰੂਕਸ਼ੇਤਰ ਦਾ, ਕੁਰੂਕਸ਼ੇਤਰ ਤੋਂ ਬਾਅਦ ਰਿਸ਼ੀਕੇਸ਼। ਜੀ, ਕਿਵੇਂ ਹੋ?
ਵਧੀਆ ਮਹਾਰਾਜ, ਸਫ਼ਰ ਵਧੀਆ ਸੋਹਣਾ।
ਕੀ ਸਫ਼ਰ ਹੈ? ਵਧੀਆ,
ਹਾਂ, ਮੌਸਮ ਠੰਡਾ ਹੋ ਗਿਆ।
ਠੰਡਾ ਹੋ ਗਿਆ?
ਹਾਂ, ਹੌਲੀ ਹੌਲੀ ਜਿਵੇਂ ਜਿਵੇਂ ਅੱਗੇ ਜਾਈ ਜਾਵਾਂਗੇ ਜਾਈ ਜਾਵਾਂਗੇ, ਮੌਸਮ ਹੋਰ ਠੰਡਾ ਹੁੰਦਾ ਜਾਊਗਾ।
ਅੱਛਾ, ਠੀਕ ਹੈ ਠੀਕ ਹੈ। ਚਲੋ ਚੱਲ ਗਏ ਆਪਾਂ ਫਿਰ।
ਹਾਂਜੀ ਹਾਂਜੀ।
ਚਲੋ ਓਕੇ।
ਲਓ ਜੀ, ਅਸੀਂ ਪਹੁੰਚੇ ਹੋਏ ਹਾਂ ਸਰਦਾਰ ਜੀ ਆਪਣਾ ਢਾਬਾ, ਉੱਥੇ ਚਾਹ ਪਾਣੀ ਪੀਣਾ ਸੀਗਾ, ਚਾਹ ਪੀ ਲਈ, ਮੱਠੀਆਂ ਖਾ ਲਈਆਂ ਤੇ ਥੋੜ੍ਹੀ ਜਿਹੀ ਰੈਸਟ ਕਰ ਲਈ। ਤੇ ਹੁਣ ਪਹੁੰਚਣਾ ਹੈਗਾ ਅਸੀਂ ਪਹਿਲਾਂ ਹਰਿਦੁਆਰ, ਹਰਿਦੁਆਰ ਤੋਂ ਬਾਅਦ ਫਿਰ ਰਿਸ਼ੀਕੇਸ਼। ਮੇਰੇ ਨਾਲ ਦਵਿੰਦਰ ਗਿੱਲ। ਦਵਿੰਦਰ, ਕਿਵੇਂ ਐ? ਚਾਹ ਪਾਣੀ ਪੀ ਲਿਆ?
ਹੋਰ।
ਕਿਵੇਂ ਲੱਗਿਆ?
ਵਧੀਆ ਲੱਗਿਆ।
ਇੱਕ ਗੱਲ ਨੋਟ ਕਰਨ ਵਾਲੀ ਗੱਲ ਹੈ, ਆਪਣੇ ਪੰਜਾਬ ਦੇ ਵਿੱਚ ਦੇਖੋ ਕਿਸਾਨਾਂ ਨੇ ਘਰਾਂ ਦੇ ਵਿੱਚ ਮੱਝਾਂ ਰੱਖੀਆਂ ਹੁੰਦੀਆਂ, ਪਸ਼ੂ ਵੀ ਰੱਖੇ ਹੁੰਦੇ ਆ ਨਾ। ਆਪਾਂ ਦੁੱਧ ਡੈਰੀਆਂ 'ਚ ਪਾਉਂਦੇ ਆ।
ਹਾਂਜੀ ਹਾਂਜੀ।
ਇੱਥੇ ਤੁਸੀਂ ਦੇਖਿਆ ਹੋਊਗਾ ਇਸ ਢਾਬੇ ਤੇ ਦੁੱਧ ਬਾਹਰੋਂ ਨਹੀਂ ਆਉਂਦਾ ਗਾ।
ਹਾਂਜੀ ਹਾਂਜੀ, ਮੈਂ ਦੇਖ ਕੇ ਆਇਆ।
ਦੇਖ ਕੇ ਆਇਓ ਨਾ, ਇਹਨਾਂ ਨੇ ਆ ਤੁਸੀਂ ਮੱਝਾਂ ਰੱਖੀਆਂ ਹੋਈਆਂ, ਇਹ ਮੱਝਾਂ ਦਾ ਦੁੱਧ ਚਾਹ ਦੇ ਵਿੱਚ ਪਾਉਂਦੇ ਆ, ਕਿਤੋਂ ਬਾਹਰੋਂ ਨਹੀਂ ਲੈ ਕੇ ਆਉਂਦੇ।
ਇਹਨਾਂ ਦੀਆਂ ਖੁਦ। ਹਾਂਜੀ ਹਾਂਜੀ ਹਾਂਜੀ।
ਇਹ ਯੂਪੀ ਦਾ ਖੇਤਰ ਹੈਗਾ, ਯੂਪੀ ਸਟੇਟ ਦੇ ਵਿੱਚ ਹੈਗੇ ਅਸੀਂ।
ਇਹਨਾਂ ਦੀ ਚਾਹ ਦਾ ਟੇਸਟ ਵੀ ਬਹੁਤ ਵਧੀਆ।
ਚਾਹ ਦਾ ਟੇਸਟ ਤਾਂ ਹੋਣਾ ਹੀ ਹੈ ਕਿਉਂਕਿ ਘਰ ਦਾ ਦੁੱਧ ਹੈਗਾ, ਕੋਈ ਪਾਊਡਰ ਨਹੀਂ, ਕੋਈ ਦੁੱਧ ਇਹਦੇ 'ਚ ਪਾਣੀ ਨਹੀਂ ਪਾਇਆ, ਖਾਲਸ ਦੁੱਧ ਹੈਗਾ, ਘਰ ਵਰਗੀ ਚਾਹ।
ਹਾਂਜੀ ਹਾਂਜੀ। ਕੋਈ ਫੋਟੋ। ਹਾਂਜੀ ਹਾਂਜੀ। ਘਰ ਵਰਗੀ ਚਾਹ।
ਐਂ ਲੱਗੇ ਨਹੀਂ ਵੀ ਕਿਸੇ ਹੋਰ ਸੂਬੇ 'ਚ ਬੈਠੇ ਆ, ਕਿਸੇ ਬਾਹਰ ਬੈਠੇ ਹੈਗੇ, ਐਂ ਲੱਗਦਾ ਵੀ ਘਰੇ ਬੈਠੇ ਆ।
ਬਾਹਰ ਹੋ।
ਹਾਂ, ਚੱਲ ਗਏ, ਚਲੋ ਓਕੇ ਜੀ।
ਹਾਂਜੀ ਹਾਂਜੀ।
ਸਟੇਟ ਉੱਤਰ ਪ੍ਰਦੇਸ਼, ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਸਹਾਰਨਪੁਰ, ਤੇ ਉਸ ਜ਼ਿਲ੍ਹੇ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ। ਤੁਹਾਨੂੰ ਦਿਖਾਉਂਦੇ ਹਾਂ ਆਲਾ ਦੁਆਲਾ ਸਹਾਰਨਪੁਰ ਦੀਆਂ, ਯੂਪੀ ਦੀਆਂ ਸੜਕਾਂ ਤੇ ਖੇਤੀਬਾੜੀ। ਇੱਧਰਲੇ ਪਾਸੇ ਦੇਖ ਸਕਦੇ ਤੁਸੀਂ ਨਹੀਂ, ਇੱਧਰਲੇ ਪਾਸੇ ਖੇਤੀਬਾੜੀ ਤੁਸੀਂ ਦੇਖ ਸਕਦੇ ਹੋ, ਪੂਰੀ ਹਰਿਆਲੀ। ਖੇਤਾਂ ਦੇ ਵਿੱਚ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਦਰਖਤ ਜਿਹੜੇ ਲਾਏ ਹੋਏ ਹੈ, ਚਾਹੇ ਵਪਾਰਕ ਪੱਧਰ ਤੇ ਲਾਏ ਹੋਏ ਹੈ, ਚਾਹੇ ਵਾਤਾਵਰਨ ਨੂੰ ਬਚਾਉਣ ਵਾਸਤੇ ਲਾਏ ਹੋਏ ਹੈ। ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਤਸਵੀਰਾਂ ਦੇ ਵਿੱਚ, ਬਹੁਤ ਵੱਡੀ ਮਾਤਰਾ ਦੇ ਵਿੱਚ ਦਰਖਤ ਲੱਗੇ ਹੋਏ ਆ।
ਜੀ ਲੱਗਦਾ ਇਸ ਜਗ੍ਹਾ ਤੇ ਹਰਿਆਲੀ ਨੂੰ ਦੇਖ ਕੇ। ਸਾਡਾ ਹਜੇ 2 ਘੰਟਿਆਂ ਦਾ ਘੱਟੋ ਘੱਟ ਸਫ਼ਰ ਬਾਕੀ ਹੈ ਤੇ ਸਾਡੇ ਸਾਥੀ ਨੂੰ ਥੋੜਾ ਜਿਹਾ ਕਹਿੰਦੇ ਲੰਬਾ ਸਫ਼ਰ ਹੈਗਾ ਤੇ ਨੀਂਦ ਵੀ ਕਹਿੰਦੇ ਵੀ ਆ ਰਹੀ ਹੈ। ਬਸ ਥੋੜਾ ਟਾਈਮ ਰਹਿ ਗਿਆ, 2 ਘੰਟੇ ਦਾ ਸਫ਼ਰ ਰਹਿ ਗਿਆ ਸਾਡਾ। ਰਿਸ਼ੀਕੇਸ਼ ਪਹੁੰਚਣ ਤੱਕ 2 ਘੰਟੇ ਲੱਗ ਸਕਦੇ ਆ। ਲਓ ਜੀ, ਜੰਗਲੀ ਏਰੀਆ ਆ ਗਿਆ ਉੱਤਰਾਖੰਡ ਦਾ, ਹਰਿਦੁਆਰ ਤੋਂ ਪਹਿਲਾਂ। ਤੇ ਜੰਗਲੀ ਪਸ਼ੂ ਬਹੁਤ ਹੈਗੇ, ਦੇਖੋ ਬਹੁਤ ਜ਼ਿਆਦਾ ਜੰਗਲੀ ਪਸ਼ੂ ਹੈ। ਬਚਾ ਕੇ ਆ ਦੇਖੋ ਜੰਗਲੀ ਮੱਝਾਂ ਤੇ ਗਾਵਾਂ। ਇਧਰਲੇ ਪਾਸੇ ਜੰਗਲ, ਉਹਦੇ ਬੋਰਡ ਵੀ ਲਿਖਿਆ ਹੋਇਆ ਸੀ, ਕਹਿੰਦੇ ਵੀ ਇੱਥੇ ਧਿਆਨ ਨਾਲ ਜਾਇਓ, ਹਾਥੀ ਵੀ ਸੜਕ ਤੇ ਆ ਸਕਦੇ ਆ, ਕਿਉਂਕਿ ਵੱਡਾ ਚੌੜਾ ਜਿਹੜਾ ਜੰਗਲ ਹੈਗਾ। ਔਰੰਗਜ਼ੇਬ ਦਾ ਸੀਗਾ ਇਹ ਆਪਣਾ ਔਰੰਗਾਬਾਦ ਦਾ। ਲਓ ਜੀ, ਉੱਚੀਆਂ ਚੜ੍ਹਾਈਆਂ ਵਾਲਾ ਆਲਾ ਦੁਆਲਾ ਸੜਕਾਂ ਆ ਗਈਆਂ। ਇਧਰਲੇ ਪਾਸੇ ਫਲਾਈ ਓਵਰ ਜਿਹੜਾ ਬਣ ਰਿਹਾ ਹੈਗਾ। ਅਸੀਂ ਲਿੰਕ ਜਿਹੜੀ ਕਿ ਪੁਰਾਣੀ ਸੜਕ ਤੋਂ ਜਾ ਰਹੇ ਹੈਗੇ। ਦੇਹਰਾਦੂਨ 21 ਕਿਲੋਮੀਟਰ ਹੈਗਾ। 21 ਕਿਲੋਮੀਟਰ ਤੋਂ ਬਾਅਦ ਘੱਟੋ ਘੱਟ 30 ਕਿਲੋਮੀਟਰ ਜਿਹੜਾ ਹੈਗਾ ਰਿਸ਼ੀਕੇਸ਼ ਹੈ। ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਉੱਚੇ ਉੱਚੇ ਪਹਾੜ।
ਕਲੋਲਾਂ ਕਰਦੀਆਂ ਗੱਡੀਆਂ ਇਧਰਲੇ ਪਾਸੇ। ਇਹ ਕੱਚੇ ਪਹਾੜ ਹੈਗੇ, ਕੱਚੇ ਪਹਾੜ ਹਜੇ ਪੱਕੇ ਆਉਣਗੇ, ਕੱਚਿਆਂ ਤੋਂ ਸ਼ੁਰੂਆਤ ਹੋ ਗਈ ਹੈ। ਵਾਹ ਜੀ, ਖਤਰਨਾਕ ਘਾਟੀਆਂ ਦੇ ਵਿੱਚੋਂ ਗੁਜ਼ਰ ਰਹੇ ਹਾਂ। ਲਓ ਜੀ, ਪਹਾੜਾਂ ਦੇ ਵਿੱਚ ਪਹੁੰਚ ਚੁੱਕੇ ਹਾਂ ਔਰ ਇਸ ਕੀ ਗੱਲਬਾਤ ਹੈ ਦੇਹਰਾਦੂਨ। ਇਸ ਸੁਰੰਗ ਦੇ ਵਿੱਚੋਂ ਗੁਜ਼ਰ ਕੇ ਜਾਣਾ ਪੈਂਦਾ ਕਹਿੰਦੇ। ਉੱਤਰਾਖੰਡ, ਹਾਂ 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 ਹਾਂ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਵਾਹ ਜੀ ਵਾਹ, ਹਾਏ ਹਾਏ ਹਾਏ, ਇਹਨੂੰ ਕਹਿੰਦੇ ਆ ਸੁਰਗਾਂ ਦਾ ਝੂਟਾ। ਲਓ ਵੀ ਮਿੱਤਰੋ, ਪਹੁੰਚ ਗਏ ਅਸੀਂ ਦੇਹਰਾਦੂਨ। ਪਹਿਲਾਂ ਹੈ उत्तराखंड में आपका हार्दिक स्वागत है, ਵਾਰਮ welcome. ਕਿਆ ਬਾਤਾਂ ਨੇ, ਕਿਆ ਬਾਤਾਂ ਨੇ, ਕਿਆ ਬਾਤਾਂ ਨੇ। ਰੇਲਵੇ ਸਟੇਸ਼ਨ ਅੰਤਰਰਾਜੀ ਬੱਸ ਅੱਡਾ। ਪਹਾੜ ਉੱਚੇ ਉੱਚੇ ਦਿਸਣ ਲੱਗ ਗਏ, ਪਰ ਬਹੁਤ ਦੂਰ ਹੈ ਹਜੇ। ਹਜੇ ਤਾਂ ਸ਼ਹਿਰ ਦੇ ਵਿੱਚ ਹੀ ਪਹੁੰਚੇ ਹਾਂ, ਦੇਹਰਾਦੂਨ। ਹਜੇ ਸਾਡੀਆਂ ਗੱਡੀਆਂ ਸਫ਼ਰਾਂ 'ਚ ਹੀ ਹੈ ਤੇ ਦੇਹਰਾਦੂਨ ਤੋਂ
Head east, then turn right.
ਜਾਣ ਵਾਸਤੇ ਰਿਸ਼ੀਕੇਸ਼ ਨੂੰ ਹਜੇ 30 ਕਿਲੋਮੀਟਰ ਦਾ ਪੰਧ ਹਜੇ ਬਾਕੀ ਹੈਗਾ। ਇੱਥੇ ਇੱਕ ਪਿੰਡ ਤੇ ਰੁਕੇ ਹੋਏ ਆ। ਪਿੰਡ ਦੇ ਵਿੱਚ ਇੱਥੇ ਦੁਕਾਨ ਹੈਗੀ, ਥੋੜਾ ਬਹੁਤਾ ਖਾਣ ਪੀਣ ਨੂੰ ਦਵਿੰਦਰ ਲੈ ਰਿਹਾ ਹੈਗਾ। ਤੇ ਜਮਾਂ ਹੀ ਇੱਥੇ ਪਾਸੇ ਬਹੁਤ ਟ੍ਰੈਫਿਕ ਘੱਟ ਹੈਗੀ, ਸੁੰਨ ਸਰਾਂ ਜਿਹਾ ਜਿਹੜਾ ਹੈਗਾ ਇਹ ਖੇਤਰ, ਇਹ ਸੜਕ ਲੱਗਦੀ ਹੈ, ਫਿਰ ਵੀ ਰੌਣਕ ਪੂਰੀ ਹੈ। ਆਲਾ ਦੁਆਲਾ ਪੂਰਾ ਸ਼ਾਂਤ ਹੈ।
ਦੂਰ ਆ ਦੇਖੋ ਪਹਾੜ ਦਿਸ ਰਹੇ ਹੈ, ਬਾਕੀ ਵੈਸੇ ਸਾਡੇ ਤੋਂ ਬਹੁਤ ਕੋਹਾਂ ਦੂਰ ਹੈਗੇ। ਰਿਸ਼ੀਕੇਸ਼ ਤਾਂ ਇਸ ਜਗ੍ਹਾ ਤੋਂ ਘੱਟੋ ਘੱਟ 30 ਕਿਲੋਮੀਟਰ ਦੂਰ ਹੈਗਾ। 1 ਘੰਟੇ ਦਾ ਪੰਧ ਹਜੇ ਬਾਕੀ ਹੈਗਾ। ਜੇ ਟ੍ਰੈਫਿਕ ਜਾਮ ਹੋਇਆ ਤਾਂ ਵੱਧ ਵੀ ਹੋ ਸਕਦਾ ਹੈਗਾ।
20 ਕਿਲੋਮੀਟਰ ਕਹਿੰਦੇ ਆ ਜੀ।
ਹਾਂਜੀ, 20 ਕਿਲੋਮੀਟਰ।
20 ਕਿਲੋਮੀਟਰ ਕਹਿੰਦੇ ਆ ਰਿਸ਼ੀਕੇਸ਼। ਹਾਂਜੀ, 20 22 ਕਹਿ।
ਠੀਕ ਹੈ, ਰਸਤਾ ਸਾਫ਼ ਹੈਗਾ।
ਹਾਂ, ਠੀਕ ਹੈ ਕਹਿੰਦੇ।
ਠੀਕ ਹੈ, ਚਲੋ। ਲਓ ਜੀ ਪਿਆਰਿਓ, ਪਹੁੰਚ ਚੁੱਕੇ ਹਾਂ ਅਸੀਂ ਰਿਸ਼ੀਕੇਸ਼। ਤੇ ਗੁਰਦੁਆਰਾ ਸਾਹਿਬ ਹਜੇ ਸਾਡੇ ਤੋਂ ਥੋੜਾ ਜਿਹਾ ਦੂਰ ਹੈਗਾ। ਅਸੀਂ ਸ਼ਹਿਰ ਦੇ ਵਿੱਚ ਪ੍ਰਵੇਸ਼ ਕਰ ਚੁੱਕੇ ਹਾਂ। ਸ਼ਹਿਰ ਦਾ ਆਲਾ ਦੁਆਲਾ ਸਾਰਾ ਲਾਈਟਿੰਗ ਸ਼ਾਈਟਿੰਗ ਦੇਖੋ ਤੁਸੀਂ, ਚਮਕਾਂ ਮਾਰਦੀਆਂ ਗੱਡੀਆਂ ਤੇ ਸਾਰਾ ਕੁਝ ਬਾਜ਼ਾਰ, ਕਿਆ ਬਾਤਾਂ ਨੇ।
ਨਜ਼ਾਰੇ ਬੰਨੇ ਪਏ ਆ।
ਨਜ਼ਾਰੇ ਆਈ ਜਾਂਦੇ ਆ ਤੇ ਨਜ਼ਾਰੇ ਜਾਈ ਜਾਂਦੇ ਆ। ਤੇ ਸਵੇਰ ਤੋਂ ਲੈ ਕੇ, ਮੇਰੇ ਪਿੰਡ ਤੋਂ ਲੈ ਕੇ ਨਾ, ਆਪਦੇ ਪਿੰਡ ਤੋਂ ਲੈ ਕੇ ਹੁਣ ਤੱਕ ਦਾ ਅਸੀਂ ਦੇਖਾਂਗੇ ਵੀ ਕਿੰਨਾ ਕਿਲੋਮੀਟਰ ਪੰਧ ਕੱਢ ਲਿਆ। ਇਹ ਪੰਧ ਇਸ ਮੋਟਰਸਾਈਕਲ ਤੇ ਦਵਿੰਦਰ ਗਿੱਲ ਨੇ ਕੀਤਾ ਗਾ। ਇਹਨੂੰ ਕਹਿੰਦੇ ਆ ਦਵਿੰਦਰ ਗਿੱਲ ਮਸੀਤਾਂ ਵਾਲਾ। ਮਸੀਤਾਂ ਡੱਬਵਾਲੀ ਕੋਲ ਜਿਹੜੀਆਂ ਹੈਗੀਆਂ ਹਰਿਆਣੇ 'ਚ, ਇੱਕ ਮਸੀਤਾਂ ਧਰਮਕੋਟ ਕੋਲੇ ਹੈ ਮੋਗੇ ਜ਼ਿਲ੍ਹੇ 'ਚ।
ਸੀਟ ਖਾਲੀ ਰਹਿੰਦੀ ਹੈ ਬੈਗ ਦੇ ਬੈਗ ਪਰਸ ਸੀਗਾ।
ਲਓ ਜੀ ਸੰਗਤ ਜੀ, ਲੰਬਾ ਪੰਧ ਨਿਬੇੜ ਕੇ ਅਸੀਂ ਪਹੁੰਚ ਚੁੱਕੇ ਹਾਂਗੇ ਰਿਸ਼ੀਕੇਸ਼। ਮੋਟਰਸਾਈਕਲ ਬਾਈਕ ਖੜਾ ਦਿੱਤੀ ਹੈ। ਫਰੈਸ਼ ਹੋ ਕੇ ਕੋਈ ਹਾਲ ਦਾ ਪ੍ਰਬੰਧ ਕਰਾਂਗੇ, ਲੰਗਰ ਪਾਣੀ ਛਕਾਂਗੇ ਜਾਂ ਆਰਾਮ ਫਰਮਾਵਾਂਗੇ। ਅਗਲੇ ਦਿਨ ਚੱਲ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਧਾਰਮਿਕ ਯਾਤਰਾ।